ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਅਸੀਂ ਸਾਰੇ ਜਾਣਦੇ ਨੇ, ਇਹ ਆਮ ਲੋਕਾਂ ਦੀ ਸਰਕਾਰ ਆ। ਇਹ ਆਮ ਘਰਾਂ ਦੇ ਇਹਦੇ ਵਿੱਚ ਸਾਰੇ ਐਮਐਲਏਜ਼, ਆਮ ਘਰਾਂ ਦੇ ਮੰਤਰੀ, ਆਮ ਘਰਾਂ ਦੇ ਚੇਅਰਮੈਨ ਤੇ ਸਾਰੇ ਜਿੰਨੇ ਵੀ ਹੈਗੇ, ਸਾਰੇ ਅਸੀਂ ਨਵੇਂ ਆ। ਕੋਈ ਵੀ ਪੋਲੀਟੀਕਲ ਤਜਰਬਾ ਨਹੀਂ ਹੈਗਾ, ਪਰ ਸਾਨੂੰ ਜੋ ਸ਼ਾਬਾਸ਼ੀ ਮਿਲਦੀ ਆ, ਜੋ ਸਾਨੂੰ ਡਾਇਰੈਕਸ਼ਨਸ ਮਿਲਦੀਆਂ, ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲਦੇ ਨੇ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਰਦਾਰ ਭਗਵੰਤ ਜੀ ਮਾਨ ਜੀ ਵੱਲੋਂ, ਇਹੀ ਮਿਲਦਾ ਕਿ ਹਮੇਸ਼ਾ ਤੁਹਾਡਾ ਇੱਕੋ ਹੀ ਟਾਰਗੇਟ ਹੈਗਾ, ਤੁਹਾਡਾ ਇੱਕੋ ਹੀ ਟੀਚਾ ਹੈਗਾ ਕਿ ਤੁਸੀਂ ਆਪਣੇ ਹਲਕੇ ਦੀ, ਆਪਣੇ ਸ਼ਹਿਰ ਦੀ ਤੇ ਆਪਣੇ ਪੂਰੇ ਪੰਜਾਬ ਸੂਬੇ ਦੀ ਅਸੀਂ ਡਿਵੈਲਪਮੈਂਟ ਵੱਲ ਸੋਚਣਾ। ਇਸ ਤੋਂ ਇਲਾਵਾ ਅਸੀਂ ਹੋਰ ਕੋਈ ਸਾਡਾ ਇੱਧਰ ਉੱਧਰ ਧਿਆਨ ਨਹੀਂ ਜਾਣਾ ਚਾਹੀਦਾ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਨਾਲ ਪੱਖਪਾਤ ਨਹੀਂ, ਕੋਈ ਵੀ, ਸਿਰਫ ਤੇ ਸਿਰਫ ਡਿਵੈਲਪਮੈਂਟ, ਵਿਕਾਸ ਤੇ ਪ੍ਰਗਤੀ ਵੱਲ ਹੀ ਸਾਡਾ ਧਿਆਨ ਹੋਣਾ ਚਾਹੀਦਾ ਤੇ ਅਸੀਂ ਉਧਰ ਹੀ ਤੁਰੇ ਹੋਏ ਹਾਂ। ਜੇ ਅਸੀਂ ਗੱਲ ਕਰੀਏ ਸਰਕਾਰ ਦੀ, ਇਹੋ ਜਿਹੀਆਂ ਪਾਲਿਸੀਆਂ, ਇਹੋ ਜਿਹੀਆਂ ਨੀਤੀਆਂ, ਇਹੋ ਜਿਹੀਆਂ ਗਰੰਟੀਆਂ ਅਸੀਂ ਦਿੱਤੀਆਂ, ਇਹੋ ਜਿਹੀਆਂ ਗਰੰਟੀਆਂ ਪੂਰੀਆਂ ਕੀਤੀਆਂ ਕਿ ਜਿਹੜੇ ਸਾਡੇ ਲਈ ਸੁਪਨੇ ਸੀਗੇ ਉਹ। ਤੇ ਹੁਣ ਸਰਕਾਰ ਨੇ ਇੰਨੇ ਕੰਮ ਕਰਤੇ, ਕਈ ਤਾਂ ਕੰਮ ਅਸੀਂ ਉਹ ਭੁੱਲ ਗਏ ਆ, ਸਾਨੂੰ ਕਈ ਵਾਰ ਯਾਦ ਦਿਲਾਣੇ ਪੈਂਦੇ ਆ। ਤੇ ਮੈਂ ਜ਼ਰੂਰ ਕਹੂੰਗਾ ਕਿ ਇਹ ਪਹਿਲੀ ਸਰਕਾਰ ਆ ਪੰਜਾਬ ਦੇ ਇਤਿਹਾਸ ਵਿੱਚ ਜਿਹੜੇ ਜਿੰਨੇ ਵੀ ਉਹਨੇ ਕੰਮ ਕਹੇ ਸੀ, ਜਿੰਨੇ ਵੀ ਗਰੰਟੀਆਂ ਕਹੀਆਂ ਸੀ, ਵਾਰੰਟੀਆਂ ਕਹੀਆਂ ਸੀਗੀਆਂ, ਉਹਨੇ ਤਕਰੀਬਨ 4 ਸਾਲ ਚ 80, 85%, 90% ਗਰੰਟੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿੰਦੀ ਆ, ਉਹ ਵੀ ਸੀਐਮ ਸਾਹਿਬ ਨੇ ਕਿਹਾ ਕਿ ਜਿਹੜੀ ਸਾਡੀ ਬੀਬੀਆਂ ਭੈਣਾਂ ਮਾਤਾਵਾਂ ਲਈ 1100 ਰੁਪਏ ਜਿਹੜਾ ਆਣਾ ਹੈਗਾ, ਉਹਦਾ ਵੀ ਬੰਦੋਬਸਤ ਹੋ ਗਿਆ ਤੇ ਉਹ ਵੀ ਮਾਰਚ ਜਿਹੜਾ ਬਜਟ ਆਣਾ 2025-26 ਚ, ਉਹ ਵੀ ਉਹ ਆਪਾਂ ਉਹਨੂੰ ਪੂਰੀ ਕਰ ਦਾਂਗੇ। ਤੇ ਪਹਿਲੀ ਸਰਕਾਰ ਬਣੂਗੀ ਜਿਹਨੇ ਕਿ ਆਪਣੇ ਸਮੇਂ ਤੋਂ ਪਹਿਲਾਂ, ਟਰਮ ਤੋਂ ਪਹਿਲਾਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ। ਤੇ ਮੈਂ ਇੱਥੇ ਜ਼ਰੂਰ ਧਿਆਨ ਲੈਣਾ ਚਾਹੂੰਗਾ ਕਿ ਕੀ ਫਰਕ ਰਿਹਾ ਸਾਡੀ ਸਰਕਾਰ ਤੇ ਦੂਜੀਆਂ ਸਰਕਾਰਾਂ 'ਚ। ਫਰਕ ਇਹੀ ਹੈ ਕਿ ਜੋ ਅਸੀਂ ਕਿਹਾ, ਉਹ ਅਸੀਂ ਕੀਤਾ, ਸਮੇਂ ਤੋਂ ਪਹਿਲਾਂ ਕੀਤਾ ਤੇ ਸਮਾਂ ਬੰਦ ਕਰਕੇ ਅਸੀਂ ਸਾਰੇ ਉਹ ਗਰੰਟੀਆਂ ਪੂਰੀਆਂ ਕੀਤੀਆਂ। ਸਾਡੇ ਬਜ਼ੁਰਗ ਬੈਠੇ ਨੇ, ਕੋਈ ਵੀ ਹੱਥ ਖੜਾ ਕਰਕੇ ਕਹਿ ਸਕਦਾ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਵੀ ਗਰੰਟੀ ਪਹਿਲੇ ਸਾਲ 'ਚ ਪੂਰੀ ਕੀਤੀ ਹੋਵੇ?
ਪਰ ਸਾਨੂੰ ਮਾਣ ਆ ਪੂਰੀ ਆਪਣੀ ਪਾਰਟੀ ਤੇ, ਆਪਣੀ ਸਰਕਾਰ ਤੇ, ਆਪਣੇ ਸੀਐਮ ਸਾਹਿਬ ਤੇ, ਜਿਨ੍ਹਾਂ ਨੇ ਜਿਹੜੀ ਬਿਜਲੀ ਮਾਫੀ ਦੀ ਗਰੰਟੀ ਆ, ਜਿਹੜੀ ਕਿ ਹੁਣ ਅਸੀਂ ਬਹੁਤ ਪਿੱਛੇ ਪਾਤੀ ਆ, ਅਸੀਂ ਭੁੱਲ ਗਏ ਕਿ ਵਾਕਈ ਸਾਡੇ ਬਿੱਲ ਵੀ ਜ਼ੀਰੋ ਆ ਰਹੇ ਨੇ। ਪਹਿਲੇ ਸਾਲ ਨਹੀਂ, ਪਹਿਲੇ 6 ਮਹੀਨੇ ਨਹੀਂ, ਪਹਿਲੇ 3 ਮਹੀਨੇ 'ਚ ਅਸੀਂ ਗਰੰਟੀ ਪੂਰੀ ਕੀਤੀ ਆ। ਉਹ ਵੀ ਮੈਂ ਕਹੂੰਗਾ ਬਿਨਾਂ ਕਿਸੇ ਖੱਜਲ ਖੁਆਰੀ ਤੋਂ। ਕਿਸੇ ਕੋਲੋਂ ਕੋਈ ਫਾਰਮ ਨਹੀਂ ਭਰਾਇਆ ਹੈਗਾ ਆਪਾਂ ਕਿਸੇ ਕੋਲੋਂ, ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ ਤਸਦੀਕ ਕਰਾ ਕੇ ਲੈ ਕੇ ਆਓ, ਅਟੈਸਟ ਕਰਵਾ ਕੇ ਲੈ ਕੇ ਆਓ, ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ ਲਾਈਨ 'ਚ ਲੱਗੋ। ਜੋ ਕਿਹਾ ਅਸੀਂ ਕੀਤਾ, ਕਿਉਂਕਿ ਸਾਡਾ ਕਰਮ ਆ, ਸਾਡਾ ਧਰਮ ਆ, ਸਾਡਾ ਫਰਜ਼ ਆ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਕਿ ਅਸੀਂ ਬਿਨਾਂ ਖੱਜਲ ਖੁਆਰੀ ਜੇ ਲੋਕਾਂ ਨੂੰ ਕਿਹਾ ਕਿ ਅਸੀਂ ਇਹ ਕੰਮ ਕਰਨਾ ਤੇ ਬਿਨਾਂ ਖੱਜਲ ਖੁਆਰੀ ਅਸੀਂ ਉਹ ਕੰਮ ਪੂਰੇ ਕਰੀਏ, ਜਿੰਨੇ ਵੀ ਗਰੰਟੀਆਂ ਦਿੱਤੀਆਂ ਉਸ ਨੂੰ ਪੂਰੀਆਂ ਕਰੀਏ। ਸੋ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਹੋਰ ਵੀ ਕੰਮ ਹੈਗੇ ਆ, ਚਾਹੇ ਉਹ ਡਿਵੈਲਪਮੈਂਟ ਦੇ ਹੋਣ, ਚਾਹੇ ਬਠਿੰਡੇ ਸ਼ਹਿਰ ਦੇ ਹੋਣ, ਚਾਹੇ ਹੋਰ ਸ਼ਹਿਰਾਂ ਦੇ ਵੀ ਹੋਣ, ਚਾਹੇ ਪੂਰੇ ਪੰਜਾਬ ਦੇ ਹੋਣ, ਸਾਡੀ ਸਰਕਾਰ, ਸਾਡੇ ਸੀਐਮ ਸਾਹਿਬ ਉਹ ਦਿਨ ਰਾਤ, ਦਿਨ ਰਾਤ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਨੇ। ਤੇ ਅੱਜ ਕੱਲ੍ਹ ਵੀ ਦੇਖ ਲਓ, ਉਹ ਜਾਪਾਨ ਪਹੁੰਚੇ ਹੋਏ ਨੇ ਤੇ ਜਿਹੜੀ ਇੰਡਸਟਰੀਅਲ ਇਨਵੈਸਟਮੈਂਟ ਦੀ ਗੱਲ ਹੋ ਰਹੀ ਹੈ, ਚੱਲ ਰਹੀ ਹੈਗੀ ਆ, ਤੇ ਉਹਦੇ ਲਈ ਉੱਥੇ ਨਿਵੇਸ਼ ਲਈ ਉੱਥੇ ਜਾਪਾਨ ਜਾ ਕੇ ਉਹਨਾਂ ਦੀ ਸਰਕਾਰਾਂ ਨਾਲ ਗੱਲਬਾਤ ਕਰ ਰਹੇ ਨੇ। ਤੇ ਮੈਂ ਕਹੂੰਗਾ ਕਿ ਅਸੀਂ ਬੜੇ ਭਾਗਿਆਸ਼ਾਲੀ ਆ, ਬੜੇ ਖੁਸ਼ਕਿਸਮਤ ਆ ਕਿ ਜਿਹੜੇ ਸਾਨੂੰ ਇਹੋ ਜਿਹੇ ਸੀਐਮ ਮਿਲੇ ਨੇ, ਜਿਹੜੇ ਕਿ ਦਿਨ ਰਾਤ ਸਿਰਫ ਤੇ ਸਿਰਫ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਨੂੰ ਇੱਕ ਫਿਰ ਮੁੜ ਕੇ ਰੰਗਲਾ ਪੰਜਾਬ ਬਣਾਉਣ ਲਈ ਲੱਗੇ ਹੋਏ ਨੇ, ਪੂਰੀ ਦਿਨ ਰਾਤ ਮਿਹਨਤ ਕਰ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇਸ ਸਕੀਮ ਦੀਆਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਜਿਵੇਂ ਦੱਸਿਆ ਭੱਲਾ ਜੀ ਨੇ ਕਿ 40 ਦਿਨ ਦੀ ਰਜਿਸਟ੍ਰੇਸ਼ਨ ਹੈਗੀ ਆ, ਤੇ ਇਹਦੇ ਵਿੱਚ ਤੁਸੀਂ ਬਰੋਸ਼ਰ ਪੜ੍ਹੋਗੇ, ਉਹਦੇ ਵਿੱਚ ਲਿਖਿਆ ਸਾਰੀ ਫੀਸ ਕਿੰਨੀ ਜਮ੍ਹਾਂ ਕਰਾਣੀ ਆ। ਤੇ ਇਹਦੇ ਵਿੱਚ ਆਪਾਂ ਇਹ 'ਚ ਰਾਖਵਾਂਕਰਨ ਵੀ ਰੱਖਿਆ ਹੋਇਆ ਆਪਾਂ, ਚਾਹੇ ਗਵਰਨਮੈਂਟ ਇੰਪਲਾਈਜ਼ ਹੋਣ, ਚਾਹੇ ਐਸਸੀ ਐਸਟੀ ਸਾਡਾ ਭਾਈਚਾਰਾ ਹੋਵੇ, ਚਾਹੇ ਡਿਫੈਂਸ ਹੋਵੇ, ਹਰੇਕ ਵਰਗ ਲਈ ਆਪਾਂ ਜਿੰਨਾ ਉਹਨਾਂ ਦਾ ਬਣਦਾ ਰਾਖਵਾਂਕਰਨ ਅਸੀਂ ਰੱਖਿਆ ਹੈਗਾ। ਬਰੋਸ਼ਰ ਸਾਰੀ ਡਿਟੇਲ ਹੈਗੀ ਆ। ਤੇ ਸਭ ਤੋਂ ਵੱਡੀ ਗੱਲ ਤੇ ਸਭ ਤੋਂ ਜ਼ਰੂਰੀ ਗੱਲ, ਟਰਾਂਸਪੇਰੈਂਸੀ ਨਾਲ ਸਾਰਾ ਕੰਮ ਹੋਊਗਾ। ਕਿਸੇ ਦਾ ਕੋਈ ਭਤੀਜਾ ਭਾਣਜਾ ਨਹੀਂ ਚੱਲਣਾ ਇਹਦੇ ਵਿੱਚ, ਕੋਈ ਸਿਫਾਰਸ਼ ਨਹੀਂ ਚੱਲਣੀ, ਕੋਈ ਬੈਗ ਨਹੀਂ ਚੱਲਣਾ, ਕੋਈ ਬਸਤਾ ਨਹੀਂ ਚੱਲਣਾ। ਸਿਰਫ ਤੇ ਸਿਰਫ ਟਰਾਂਸਪੇਰੈਂਸੀ ਤੇ ਇਮਾਨਦਾਰੀ ਨਾਲ ਸਾਰੇ ਡਰਾਅ ਆਪਾਂ ਕੱਢਾਂਗੇ ਆਪਾਂ। ਸੋ ਮੈਂ ਕਹੂੰਗਾ ਕਿ ਬੇਨਤੀ ਕਰਦਾ ਕਿ ਅਸੀਂ ਵੱਧ ਤੋਂ ਵੱਧ ਅਸੀਂ ਇਹਦੇ ਵਿੱਚ ਪਾਰਟਿਸਿਪੇਟ ਕਰੀਏ ਤੇ ਇਹੋ ਜਿਹੀਆਂ ਸਕੀਮਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਆਪਾਂ ਲੈ ਕੇ ਆਵਾਂਗੇ।